ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ
ਇੱਥੇ ਹੀ ਬਣ ਜਾਣਾ।
ਵੀਰਵਾਰ, 28 ਮਾਰਚ, ਤੇ ਅੱਜ ਜੀ ਤੁਹਾਨੂੰ ਆਪਾਂ ਦਿਖਾਵਾਂਗੇ ਆਪਣੇ ਪਹਿਲੇ ਤੇ ਪੁਰਾਣੇ ਘਰ ਦੀ ਕੁਛ ਵਿਊ ਦਿਖਾਵਾਂਗੇ।
ਘਰੇ ਨਹੀਂ ਆਈਆਂ, ਹਸਪਤਾਲ ਹੀ ਆਈਆਂ ਨੇ।
ਤੇ ਆ ਹੈਗਾ ਜੀ ਸਾਹਮਣੇ ਡੋਗੀ ਬੈਠਾ ਗਵਾਂਢੀਆਂ ਦਾ।
ਬਾਕੀ ਅੰਦਰ ਨੇ।
ਤੇ ਬਾਕੀ ਜਿਹੜੇ ਨਿੱਕੇ ਨਿੱਕੇ ਡੋਗੀ ਨੇ ਉਹ ਅੰਦਰ ਨੇ। ਤੇ ਆਹ ਦੇਖੋ ਜੀ, ਆਹ ਹੈਗਾ ਜੀ ਆਪਣਾ ਪੁਰਾਣਾ ਘਰ, 91 92 ਦਾ ਬਣਿਆ ਹੋਇਆ, ਜਿੱਥੇ ਮੈਂ ਪਹਿਲਾ ਕਦਮ ਰੱਖਿਆ ਸੀਗਾ ਵਿਆਹ ਤੋਂ ਬਾਅਦ।
ਮੂੰਹ ਕਰ।
ਬਾਹਰੋਂ ਦੇਖੀ, ਬਾਹਰੋਂ ਜ਼ਿਆਦਾ।
ਤੇ ਆ ਡੋਗੀ ਦੀ ਨਾ ਵੀਡੀਓ ਮੈਂ ਅੰਦਰੋਂ ਬਣਾ ਰਹੀ ਸੀ, ਅੰਦਰੋਂ ਕਲੀਅਰ ਨਹੀਂ ਆ ਰਹੀ ਸੀ ਜਾਲੀ ਕਰਕੇ।
ਬਾਹਰ
ਮੈਂ ਹੁਣ ਇੱਧਰ ਨਾ ਬਾਹਰ ਜਾ ਕੇ ਬਣਾਉਣ ਲੱਗੀ ਆ ਵੀਡੀਓ।
ਕੋਈ ਵੀ ਨਹੀਂ।
ਆਹ ਦੇਖੋ ਜੀ, ਆਪਣਾ ਸਾਰਾ ਪੁਰਾਣਾ ਘਰ ਆ। ਪੁਰਾਣੇ ਜਿਸ ਤਰ੍ਹਾਂ ਪਹਿਲਾਂ ਕਮਰੇ ਸ਼ੈਲਫਾਂ ਬਣੀਆਂ ਹੁੰਦੀਆਂ ਸੀ ਨਾ। ਆਹ ਕਿਚਨ ਹੈ, ਆਹ ਬਾਹਰ ਦਾ ਵਿਹੜਾ ਹੈ। ਤੇ ਹੁਣ ਆਪਾਂ ਜੀ ਬਾਹਰ ਚੱਲਦੇ ਆਂ, ਡੋਗੀ ਦੀ ਵੀਡੀਓ ਬਣਾਵਾਂਗੇ। ਆਹ ਸਾਹਮਣੇ ਗੁਆਂਢੀਆਂ ਦੇ ਘਰ ਨੇ। ਆ ਜਿੱਧਰ ਮੰਜਾ ਡਾਹਿਆ ਹੋਇਆ ਤੇ ਆ ਡੋਗੀ ਬੈਠਾ, ਇਹਨਾਂ ਦਾ ਘਰ ਹੈ। ਡੋਗੀ ਨੂੰ ਬਾਹਰ ਬੰਨਿਆ ਹੋਇਆ ਉਹਨਾਂ ਨੇ, ਛੋਟੇ ਡੋਗੀਆਂ ਨੂੰ ਅੰਦਰ ਰੱਖਿਆ ਹੋਇਆ, ਹਲੇ ਗੇਟ ਬੰਦ ਹੈ। ਤੇ ਹੁਣ ਜੀ ਆਪਾਂ ਚੱਲੇ ਆ ਹੋਸਪਿਟਲ। ਤੇ ਆ ਰਸਤੇ ਦੇ ਵਿੱਚ ਥੋੜ੍ਹਾ ਜਿਹਾ ਕੁਛ ਕੰਮ ਸੀਗਾ, ਇਸ ਕਰਕੇ ਆਪਾਂ ਰੁਕੇ ਸੀਗੇ। ਤੇ ਫਿਰ ਮੈਂ ਥੋੜ੍ਹੀ ਜਿਹੀ ਵੀਡੀਓ ਸ਼ੂਟ ਕੀਤੀ ਹੈ। ਇਹ ਸਾਡੇ ਘਰ ਦੇ ਕੋਲ ਦਾ ਹੀ ਵਿਊ ਹੈਗਾ ਸੜਕ ਦਾ। ਤੇ ਬਸ ਇੱਧਰ ਹੁਣ ਮੈਂ ਡਾਕਟਰ ਕੋਲ ਜਾ ਕੇ, ਲਓ ਜੀ, ਡਾਕਟਰ ਕੋਲ ਜਾ ਕੇ ਮੈਂ ਆਪਣੀ ਦਵਾਈਆਂ ਵਗੈਰਾ ਲਿਖਾ ਕੇ ਤੇ ਲੈ ਕੇ ਆ ਗਈ ਹਾਂ ਦਵਾਈਆਂ। ਕੁਛ ਉਹਨੇ ਤਾਕਤ ਦੀ ਉਹਨਾਂ ਨੇ ਲਿਖ ਕੇ ਦਿੱਤੀਆਂ ਨੇ ਤੇ ਕੁਛ ਗੈਸ ਵਾਲੇ ਕੈਪਸੂਲ ਦਿੱਤਾ ਇੱਕ ਰੋਜ਼ ਦਾ ਖਾਣਾ, ਤੇ ਇੱਕ ਪੱਤਾ ਜੀ ਉਹਨਾਂ ਨੇ ਆਇਰਨ ਦੀ ਕਮੀ ਪੂਰੀ ਕਰਨ ਲਈ ਲਿਖ ਕੇ ਦਿੱਤਾ। ਤੇ ਮੇਰੇ ਨਾ ਵਾਲ ਵੀ ਕਾਫੀ ਜ਼ਿਆਦਾ ਝੜਨ ਲੱਗ ਗਏ ਸੀ, ਵਾਲਾਂ ਦੀ ਵੀ ਦਵਾਈ ਲਿਖ ਕੇ ਦਿੱਤੀ ਸੀਗੀ। ਤੇ ਉਹ ਜਿੱਥੋਂ ਦਵਾਈਆਂ ਤੋਂ ਆਪਾਂ ਲੈਣੀ ਸੀ, ਉਹਨਾਂ ਕੋਲ ਵਾਲਾਂ ਵਾਲੀ ਦਵਾਈ ਇਸ ਟਾਈਮ ਹੈ ਨਹੀਂ ਸੀਗੀ। ਉਹ ਫਿਰ ਅਸੀਂ 2-4 ਦਿਨ ਬਾਅਦ ਲੈ ਕੇ ਆਵਾਂਗੇ।
ਹੁਣ ਮੈਂ ਇਹਨਾਂ ਵਿੱਚੋਂ ਇੱਕ ਦਵਾਈ ਖਾ ਲਾਂਗੀ ਜਿਹੜੀ ਤਾਕਤ ਵਾਲੀ ਹੈ। ਲੋ ਜੀ, ਹੁਣ ਦਵਾਈ ਵਗੈਰਾ ਖਾ ਕੇ ਆਪਾਂ ਲੱਗ ਗਏ ਹਾਂ ਆਪਣੇ ਕੰਮ 'ਤੇ। ਕੰਮ ਸਾਰਾ ਘਰ ਦਾ ਪਿਆ ਸੀਗਾ। ਤੇ ਅੱਜ ਬੜੇ ਦਿਨਾਂ ਬਾਅਦ ਜੀ ਮੇਰਾ ਦਿਲ ਕਰਦਾ ਪਿਆ ਕੜ੍ਹੀ ਖਾਣ ਦਾ, ਤੇ ਚੌਲ ਮੈਂ 10 ਦਿਨ ਹੋ ਗਏ ਨੇ ਚੌਲਾਂ ਨੂੰ ਮੂੰਹ ਨਹੀਂ ਲਾਇਆ ਹੈਗਾ। ਤੇ ਅੱਜ ਜੀ ਵੀਰਵਾਰ ਹੈ ਤੇ ਨਾਲੇ ਮੈਂ ਕਿਹਾ ਚਲੋ ਕੜ੍ਹੀ ਬਣਾਉਂਦੇ ਹਾਂ ਬਾਬੇ ਦਾ ਨਾਂ ਲੈ ਕੇ। ਅੱਜ ਆਪਾਂ ਚੌਲ ਵੀ ਖਾਵਾਂਗੇ ਕੜ੍ਹੀ ਦੇ ਨਾਲ। ਦਵਾਈਆਂ ਦਵੂਈਆਂ ਖਾ ਰਹੇ ਸੀ ਨਾ ਉਦੋਂ ਮੇਰੇ ਬੰਦ ਕਰਾ ਤੇ ਸੀ ਚੌਲ ਵਗੈਰਾ ਸਾਰਾ ਕੁਛ ਖੱਟਾ ਤਲਿਆ ਹੋਇਆ। ਤੇ ਹੁਣ ਉਹ ਕਹਿੰਦੇ ਥੋੜ੍ਹਾ ਥੋੜ੍ਹਾ ਖਾ ਸਕਦੇ ਹੋ, ਕੋਈ ਚੱਕਰ ਨਹੀਂ ਹੈ। ਹੁਣ ਅੱਗੇ ਨਾਲੋਂ ਕਾਫੀ ਸੁਧਾਰ ਹੈ ਮੇਰੀ ਹਾਲਤ ਦੇ ਵਿੱਚ। ਤੇ ਅੱਜ ਨਾ ਮਿੱਟੀ ਮਿੱਟੀ ਬਹੁਤ ਜ਼ਿਆਦਾ ਉੱਡਦੀ ਪਈ ਹੈ। ਆਹ ਦੇਖੋ ਹਵਾ ਹਵਾ ਚੱਲੀ ਜਾ ਰਹੀ, ਸਫਾਈ ਵਗੈਰਾ ਹਲੇ ਸਾਰਾ ਕੰਮ ਪਿਆ ਘਰ ਦਾ ਕਰਨ ਵਾਲਾ। ਤੇ ਥੋੜ੍ਹੀ ਜਿਹੀ ਨਾਲ ਨਾਲ ਮੈਂ ਵੀਡੀਓ ਵੀ ਸ਼ੂਟ ਕਰਦੀ ਪਈ ਹਾਂ, ਨਾਲ ਨਾਲ ਮੈਂ ਕੜ੍ਹੀ ਦਾ ਵੀ ਮਸਾਲਾ ਵਗੈਰਾ ਸਬਜ਼ੀਆਂ ਵਗੈਰਾ ਕੱਟ ਕੇ ਰੱਖੀਆਂ, ਨਾਲ ਨਾਲ ਫਿਰ ਆਪਾਂ ਘਰ ਦਾ ਵੀ ਕੰਮ ਨਿਬੇੜਾਂਗੇ। ਇੱਧਰ ਜੀ ਪਕੌੜਿਆਂ ਦਾ ਸਾਰਾ ਕੁਛ ਬੇਸਣ ਵਗੈਰਾ, ਪਿਆਜ਼, ਆਲੂ, ਹਰੀਆਂ ਮਿਰਚਾਂ, ਅਦਰਕ ਵਗੈਰਾ ਸਾਰਾ ਕੁਛ ਡੋਂਗੇ ਦੇ ਵਿੱਚ ਪਾ ਲਿਆ, ਲੂਣ ਮਿਰਚ ਵੀ ਪਾ ਤੇ ਹੈ। ਤੇ ਦਹੀਂ ਮੈਨੂੰ ਲੱਗਦਾ ਪਿਆ ਸੀ ਕਾਫੀ ਖੱਟਾ ਹੋਣਾ, ਤੇ ਇੰਨਾ ਖੱਟਾ ਹੈ ਨਹੀਂ ਸੀਗਾ ਦਹੀਂ। ਤੇ ਇੱਧਰ ਯੁਵਰਾਜ ਵਾਸਤੇ ਮੈਂ ਮੂਲੀਆਂ ਕੱਦੂਕਸ਼ ਕਰਕੇ ਰੱਖੀਆਂ ਨੇ, ਉਹਨੇ ਕੜ੍ਹੀ ਖਾਣੀ ਨਹੀਂ ਹੈ, ਉਹਦੇ ਵਾਸਤੇ ਮੂਲੀ ਵਾਲੇ ਪਰੌਂਠੇ ਬਣਾ ਦਾਂਗੀ। ਤੇ ਕੜ੍ਹੀ ਦਾ ਆਪਾਂ ਸਾਰਾ ਕੁਛ ਕੱਟ ਵੱਢ ਕੇ ਤਿਆਰ ਕਰ ਲਿਆ, ਪਿਆਜ਼ ਜਿਹੜੇ ਵੀ ਆਪਾਂ ਵਿੱਚ ਪਾਵਾਂਗੇ। ਤੇ ਇੱਧਰ ਨਾਲ ਮੈਂ ਚਾਹ ਰੱਖਤੀ ਹੈ, ਜੇ ਆਪਾਂ ਪਕੌੜੇ ਤਲਾਂਗੇ ਫਿਰ ਇੱਕ ਦੋ ਪਕੌੜੇ ਆਪਾਂ ਚਾਹ ਨਾਲ ਖਾ ਲਾਂਗੇ। ਕਿੰਨੇ ਦਿਨ ਤੋਂ ਤਾਂ ਮੈਂ ਪਰੌਂਠੀ ਵੀ ਨਹੀਂ ਖਾ ਰਹੀ ਸੀਗੀ, ਫੁਲਕੇ 'ਤੇ ਵੀ ਘਿਓ ਨਹੀਂ ਲਾ ਰਹੀ ਸੀਗੀ। ਅੱਜ ਆਪਾਂ ਬਾਬੇ ਦਾ ਨਾਂ ਲੈ ਕੇ ਥੋੜ੍ਹਾ ਥੋੜ੍ਹਾ ਸਾਰਾ ਕੁਛ ਖਾਵਾਂਗੇ, ਪਕੌੜੇ ਵੀ ਇੱਕ ਦੋ ਕੁ ਖਾਵਾਂਗੇ, ਚੌਲ ਵੀ ਖਾਵਾਂਗੇ। ਇੱਧਰ ਜੀ ਮੈਂ ਪਕੌੜੇ ਤਲ ਲਏ ਸੀਗੇ ਤੇ ਹੁਣ ਆਪਾਂ ਜੀ ਲਾਵਾਂਗੇ ਕੜ੍ਹੀ ਨੂੰ ਤੜਕਾ। ਚਾਹ ਮੇਰੀ ਬਣੀ ਪਈ ਹੈ, ਬਸ ਫਿਰ ਨਾਲ ਚਾਹ ਪਾ ਲਾਂਗੀ। ਇੰਨੀ ਦੇਰ ਨੂੰ ਚਾਹ ਪਾਣੀ ਸੀ, ਯੁਵਰਾਜ ਵੀ ਆ ਗਿਆ ਸੀ, ਛੇਤੀ ਆ ਗਿਆ ਸੀ 12:30 ਵਜੇ ਅੱਜ। ਤੇ ਭਾਂਡੇ ਯੂਵੀ ਦੇ ਪਾਪਾ ਨੇ ਮਾਂਜਤੇ ਸੀਗੇ ਨਾਲ ਮੇਰੇ। ਤੇ ਫਿਰ ਆਹ ਸਾਰਾ ਕੁਛ ਕਰਕੇ ਫਿਰ ਮੈਂ ਸਫਾਈ ਕਰਾਂਗੀ। ਸਫਾਈ ਕੁਛ ਮੈਂ ਤਾਂ ਵੀ ਨਹੀਂ ਕੀਤੀ, ਮਿੱਟੀ ਨਾ ਬਾਰ-ਬਾਰ ਉੱਡਦੀ ਪਈ ਸੀ। ਮੈਂ ਕਿਹਾ ਥੋੜ੍ਹੀ ਜਿਹੀ ਹਵਾ ਘੱਟ ਲਵੇ ਫਿਰ ਇੱਕੋ ਵਾਰੀ ਕਰਦੀ ਹਾਂ, ਬਾਰ-ਬਾਰ ਮਿੱਟੀ ਮਿੱਟੀ ਹੋਈ ਜਾ ਰਹੀ ਹੈ। ਲੋ ਜੀ, ਆਪਾਂ ਹੁਣ ਚਾਹ ਵੀ ਪਾ ਲਈ ਗਲਾਸਾਂ ਦੇ ਵਿੱਚ, ਕੜ੍ਹੀ ਦੇ ਵਿੱਚ ਵੀ ਆਪਾਂ ਪਾਣੀ ਵਗੈਰਾ ਪਾ ਤਾ। ਲੋ ਜੀ, ਆਪਾਂ ਪਕੌੜੇ ਵੀ ਖਾ ਲਏ, ਚਾਹ ਵੀ ਪੀ ਲਈ ਹੈ। ਤੇ ਹੁਣ ਆਪਾਂ 15-20 ਮਿੰਟ ਨਾ ਆਰਾਮ ਕੀਤਾ ਮੈਂ। ਤੇ ਹੁਣ ਆਰਾਮ ਰੂਮ ਕਰਨ ਤੋਂ ਬਾਅਦ ਕੜ੍ਹੀ ਵੀ ਬਣ ਗਈ ਸੀ, ਚੌਲ ਵੀ ਬਣ ਗਏ ਨੇ, ਆਰਾਮ ਵੀ ਕਰ ਲਿਆ 15-20 ਮਿੰਟ। ਤੇ ਹੁਣ ਮੈਂ ਪਹਿਲਾਂ ਜੀ ਸਾਰਾ ਨਾ ਇੱਥੇ ਝਾੜੂ ਲਾ ਲਾਂਗੀ, ਮਿੱਟੀ ਮਿੱਟੀ ਹੋਈ ਪਈ ਹੈ, ਥੋੜ੍ਹੀ ਜਿਹੀ ਹਵਾ ਵੀ ਘੱਟ ਗਈ ਹੈ, ਹੁਣ ਮਿੱਟੀ ਜ਼ਿਆਦਾ ਨਹੀਂ ਉੱਡੂਗੀ।
ਲਓ ਜੀ, ਝਾੜੂ ਝੂੜੂ ਲਾ ਲਿਆ, ਬਾਹਰੋਂ ਮੈਂ ਥੋੜ੍ਹਾ ਬਹੁਤਾ ਧੋ ਵੀ ਦਿੱਤਾ ਗੇਟ ਦੇ ਕੋਲੋਂ। ਤੇ ਹੁਣ ਆਪਾਂ ਕੜ੍ਹੀ ਨੂੰ ਕਰਦੇ ਹਾਂ ਗਰਮ। ਉੱਤੇ ਪਾ ਦਿੱਤਾ ਆਪਾਂ ਹਰਾ ਧਨੀਆ ਕੜ੍ਹੀ ਦੇ। ਤੇ ਯੁਵਰਾਜ ਵਾਸਤੇ ਹੁਣ ਮੈਂ ਮੂਲੀ ਵਾਲੇ ਪਰੌਂਠੇ ਬਣਾ ਦਾਂਗੀ। ਵੈਸੇ ਕੜ੍ਹੀ ਟੇਸਟੀ ਬਣੀ ਸੀ, ਪਰ ਥੋੜ੍ਹੀ ਜਿਹੀ ਖੱਟੀ ਘੱਟ ਸੀ, ਬਹੁਤ ਹੀ ਜ਼ਿਆਦਾ ਮਤਲਬ ਮਿੱਠੀ ਜਿਹੀ ਸੀਗੀ। ਇੱਕ ਮੈਂ ਲੂਣ ਮਿਰਚ ਵੀ ਥੋੜ੍ਹੇ ਘੱਟ ਪਾਏ ਨੇ, ਪਰ ਉੱਦਾਂ ਟੇਸਟੀ ਸੀਗੀ। ਜ਼ਿਆਦਾ ਖੱਟੀ ਵੈਸੇ ਮੈਂ ਖਾਣੀ ਵੀ ਨਹੀਂ ਸੀਗੀ। ਲਓ ਜੀ, ਮੈਂ ਵੀ ਆਪਣੀ ਪਲੇਟ ਲਾ ਲਈ ਹੈ। 10 ਦਿਨਾਂ ਬਾਅਦ ਮੈਂ ਚੌਲ ਖਾਣ ਲੱਗੀ ਹਾਂ ਕੜ੍ਹੀ ਦੇ ਨਾਲ, ਤੇ ਬਹੁਤ ਜ਼ਿਆਦਾ ਟੇਸਟੀ ਲੱਗਦੇ ਪਏ ਸੀਗੇ। ਮੇਰੀ ਪਲੇਟ ਤਿਆਰ ਹੋ ਗਈ ਹੈ ਜੀ ਕੜ੍ਹੀ ਚੌਲ ਦੀ, ਤੇ ਤੁਸੀਂ ਵੀ ਖਾ ਲਓ ਜੀ। ਲਓ ਜੀ, ਆਪਾਂ ਨਾ ਇੱਕ ਕੜ੍ਹੀ ਪੱਤਾ ਵੀ ਪਾ ਦਿੱਤਾ ਥੋੜ੍ਹਾ ਜਿਹਾ। ਕੜ੍ਹੀ ਪੱਤਾ ਤਾਂ ਮੈਂ ਵਿੱਚ ਵੀ ਪਾਇਆ ਸੀ ਕੜ੍ਹੀ ਦੇ, ਥੋੜ੍ਹਾ ਜਿਹਾ ਮੈਂ ਉੱਪਰ ਰੱਖ ਦਿੱਤਾ ਵੀ ਥੋੜ੍ਹੀ ਹੋਰ ਵਧੀਆ ਥੋੜ੍ਹੀ ਲੱਗੂਗੀ ਕੜ੍ਹੀ। ਲਓ ਜੀ, ਹੁਣ ਆਪਾਂ ਖਾ ਕੇ ਚੈੱਕ ਕਰਦੇ ਹਾਂ।